ਫਿਰੋਜ਼ਪੁਰ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਮਦਦ ਲੈ ਕੇ ਦਿੱਲੀ ਤੋਂ ਵੀ ਪਰਿਵਾਰ ਆਏ ਨੇ। ਹਾਲਾਂਕਿ ਕੰਟੇਨਰ ਭਰ ਕੇ ਉਹਨਾਂ ਲੋਕਾਂ ਦੇ ਲਈ ਲੈ ਕੇ ਆਏ ਨੇ ਜਿਨ੍ਹਾਂ ਦਾ ਸਮਾਨ, ਘਰ-ਬਾਰ ਹੜ੍ਹਾਂ ਦੇ ਵਿੱਚ ਰੁੜ ਗਿਆ। ਪੂਰੀ ਗੱਲਬਾਤ ਕਰਦੇ ਹਾਂ। ਹਾਲਾਂਕਿ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਹੋਣਾ ਦੇ ਕੋਲੇ ਇਹਨਾਂ ਨੇ ਸੰਪਰਕ ਕੀਤਾ, ਗੱਲਬਾਤ ਕੀਤੀ ਔਰ ਹੁਣ ਜਿਹੜੇ ਨੇ ਇਹ ਸਮਾਨ ਘਰਾਂ ਦੇ ਵਿੱਚ ਵੰਡਣ ਦੇ ਲਈ ਰਵਾਨਾ ਹੋ ਰਹੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਗੁੜਗਾਵਾਂ ਤੋਂ ਆਈ ਹਾਂ।
ਜੀ।
ਤੇ ਜਦੋਂ ਪਤਾ ਲੱਗਿਆ ਕਿ ਪੰਜਾਬ ਵਿੱਚ ਸਾਡੇ ਭੈਣ ਭਰਾਵਾਂ ਨੂੰ ਇੰਨੀ ਔਖ ਹੋ ਰਹੀ ਹੈਗੀ ਹੈ, ਤੇ ਵਾਹਿਗੁਰੂ ਦੀ ਮਿਹਰ ਹੋਈ ਹੈ, ਹੁਕਮ ਹੋਇਆ, ਤੇ ਉਹਨਾਂ ਦੀ ਮਦਦ ਵਾਸਤੇ ਆਪਾਂ ਇੱਥੇ ਆਏ ਹਾਂ।
ਜੀ।
ਤੇ ਇਹ ਮਦਦ ਦਾ ਸਾਰਾ ਸ਼੍ਰੇਅ ਆਪਣਾ ਐਸਐਸਪੀ ਭੁਪਿੰਦਰ ਸਿੰਘ ਜੀ ਦੇ ਅੰਡਰ ਸਾਰਾ ਕੰਮ ਹੋਇਆ ਹੈ, ਕਿ ਜਿਹੜਾ ਉਹਨਾਂ ਨੇ ਸਾਨੂੰ ਗਾਈਡ ਕੀਤਾ ਕਿ ਵਾਹਿਗੁਰੂ ਦੀ ਬੜੀ ਮਿਹਰ ਹੈ ਕਿ ਇੱਥੇ ਰਾਸ਼ਨ ਰਸਦ ਬਹੁਤ ਜ਼ਿਆਦਾ ਪਹੁੰਚਿਆ ਹੋਇਆ ਹੈ। ਹੁਣ ਲੋਕਾਂ ਨੂੰ ਜਿਹੜੇ ਸਿਰ ਤੇ ਕੱਜਣ ਵਾਸਤੇ ਤਰਪਾਲ ਚਾਹੀਦੀ ਹੈ, ਮੰਜੇ ਚਾਹੀਦੇ ਨੇ, ਜੋ ਵੀ ਉਹਨਾਂ ਦਾ ਸਮਾਨ ਸੀ, ਤੇ ਸਾਰਾ ਉਹਨਾਂ ਦੀ ਗਾਈਡੈਂਸ ਦੇ ਅੰਡਰ ਹੀ ਆਪਾਂ ਸਮਾਨ ਸਾਰਾ ਪ੍ਰੋਕਿਉਰ ਕੀਤਾ ਤੇ ਲੈ ਕੇ ਇੱਥੇ ਆਏ ਹੈਗੇ ਹਾਂ।
ਜੀ। ਹੂੰ ਤੁਹਾਡਾ ਤੁਸੀਂ ਪਹਿਲਾਂ ਗਏ ਹੋ ਅੱਗੇ, ਦੇਖਿਆ ਪਿੰਡਾਂ ਦੇ ਵਿੱਚ ਮਾਹੌਲ ਕਿਹੋ ਜਿਹਾ?
ਨਹੀਂ, ਮੈਂ ਦੇਖਿਆ ਨਹੀਂ, ਬਟ ਟੀਵੀ ਦੇ ਥਰੂ ਦੇਖਿਆ। ਬਟ ਹੁਣੇ ਆਪਾਂ ਜਿਹੜੇ ਰੂਟ ਤੋਂ ਆ ਰਹੇ ਸੀ ਤੇ ਉੱਥੇ ਗੂਗਲ ਦੇ ਥਰੂ ਜ਼ਰੂਰ ਪਤਾ ਲੱਗ ਰਿਹਾ ਸੀ ਕਿ ਇਹ ਫਲੱਡ ਰਿਲੇਟਡ ਏਰੀਆ ਜਿੱਥੇ ਫਲੱਡ ਇਫੈਕਟ ਸਭ ਤੋਂ ਜ਼ਿਆਦਾ ਕੀਤਾ, ਬਟ ਅਦਰਵਾਈਜ਼ ਹੁਣ ਤੱਕ ਮੈਂ ਗਈ ਨਹੀਂ ਹੈਗੀ।
ਹੂੰ ਕੀ ਸੇਵਾ ਲੈ ਕੇ ਆਏ ਹੋ ਇਹਨਾਂ ਲੋਕਾਂ ਲਈ ਜਿਹੜੇ ਪੀੜਤ ਹੋ ਗਏ ਨੇ, ਰੁੜ ਗਏ ਨੇ, ਘਰ ਵੀ ਰੁੜ ਗਏ ਨੇ, ਪਰਿਵਾਰ ਵੀ ਰੁੜ ਗਏ ਨੇ?
ਸੋ
ਕੀ ਮਦਦ ਲੈ ਕੇ ਆਏ ਹੋ ਤੁਸੀਂ ਇਸ ਕੰਟੇਨਰ ਦੇ ਵਿੱਚ?
ਦੇਖੋ, ਮਦਦ ਵਾਹਿਗੁਰੂ ਕਰਦਾ ਹੈ, ਆਪਾਂ ਤੇ ਸਿਰਫ ਇੱਕ ਜ਼ਰੀਆ ਬੰਨੇ ਹਾਂ।
ਜੀ।
ਔਰ ਮਦਦ ਇਹ ਨਹੀਂ ਕਿ ਆਪਾਂ ਕੀਤੀ ਹੈ, ਸਾਡੇ ਪੂਰੇ ਪਰਿਵਾਰ ਦੇ ਸਦੱਸਿਆ, ਜਿਹੜੇ ਸਾਡੇ ਫੈਮਿਲੀ ਨਾਲ ਖਲੋਤੀ ਹੈ, ਫਰੈਂਡਸ ਨਾਲ ਖਲੋਤੇ ਹੈ, ਸਾਰਿਆਂ ਦੇ ਐਫਰਟਸ ਤੋਂ ਆਪਾਂ ਇੱਥੇ ਪਹੁੰਚੇ ਹਾਂ।
ਜੀ।
ਇਹ ਨਹੀਂ ਕਿ ਸਿਰਫ ਗੁਨੀਤ ਔਰ ਮੈਂ ਐਫਰਟ ਕੀਤਾ ਹੈ, ਪੂਰੇ ਪਰਿਵਾਰ, ਭਾਵੇਂ ਆਸਟ੍ਰੇਲੀਆ ਕਹਿ ਲਓ, ਅਮਰੀਕਾ ਕਹਿ ਲਓ, ਕਰਨਾਲ ਕਹਿ ਲਓ, ਸਾਡੇ ਦਿੱਲੀ ਦੇ ਫਰੈਂਡਸ ਕਹਿ ਲਓ, ਬੰਬੇ ਤੋਂ ਕਹਿ ਲਓ, ਸਭ ਨੇ ਐਫਰਟ ਕੀਤਾ ਹੈ। ਔਰ ਦਿਲੋਂ ਦਿਲੋਂ ਦੁਆ ਹੈ ਕਿ ਵਾਹਿਗੁਰੂ ਮਿਹਰ ਕਰੇ ਔਰ ਬਹੁਤ ਜਲਦੀ ਇਹਨਾਂ ਨੂੰ ਆਪਣੇ ਪੈਰਾਂ ਤੇ ਦੁਬਾਰਾ ਵਾਪਸ ਖੜਾ ਕਰੇ।
ਹੂੰ ਤੁਹਾਨੂੰ ਪਤਾ ਇਸ ਗੱਲ ਦਾ ਵੀ ਇੱਥੋਂ ਦੇ ਜਿਹੜੇ ਲੋਕ ਵਿਚਾਰੇ ਰੁੜੇ ਨੇ, ਜਿਨ੍ਹਾਂ ਦੀ ਪ੍ਰੋਬਲਮ ਆਈਆਂ ਨੇ ਉਹਨਾਂ ਨੂੰ, ਤੁਹਾਨੂੰ ਪਤਾ ਉਹ ਇੱਕੋ ਹੀ ਉਮੀਦ ਦੇ ਵਿੱਚ ਬੈਠੇ ਆ ਵੀ ਕੋਈ ਸਾਡੇ ਲਈ ਆਵੇ ਔਰ ਰੱਬ ਬਣ ਕੇ ਆਵੇ ਔਰ ਸਾਡੀ ਮਦਦ ਕਰੇ।
ਬਸ ਸਾਡੀ ਇਹੀ ਅਰਦਾਸ ਹੈ ਉਹਨਾਂ ਵਾਸਤੇ। ਦੇਖੋ, ਰੱਬ ਦੇ ਰੂਪ ਬਣ ਕੇ ਆਏ ਆ, ਪਰ ਮੈਨੂੰ ਵਾਹਿਗੁਰੂ ਤੋਂ ਇਹੀ ਅਰਦਾਸ ਹੈ ਕਿ ਮੇਰੇ ਭੈਣ ਭਰਾਵਾਂ ਦਾ ਘਰ ਜਲਦ ਤੋਂ ਜਲਦ ਬਣੇ ਔਰ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਹੂੰ ਬਿਲਕੁਲ। ਕੀ ਕਹਿਣਾ ਚਾਹੁੰਦੇ ਹੋ ਜੀ? ਇੱਥੋਂ ਦਾ ਤੁਹਾਨੂੰ ਪਤਾ ਲੱਗਿਆ, ਤੁਸੀਂ ਮਦਦ ਜਿੰਨੀ ਵੀ ਲੈ ਕੇ ਆਏ ਹੋ, ਤੁਹਾਡਾ ਧੰਨਵਾਦ ਫਿਰੋਜ਼ਪੁਰ ਵਾਲਿਆਂ ਵੱਲੋਂ।
ਹਾਂਜੀ। ਨਹੀਂ ਨਹੀਂ, ਧੰਨਵਾਦ ਦੀ ਕੋਈ ਗੱਲ ਨਹੀਂ। ਇਟਸ ਮਤਲਬ ਉਤੋਂ ਹੁਕਮ ਹੋਇਆ ਤੇ ਅਸੀਂ ਆਏ ਹਾਂ।
ਜੀ।
ਸੋ thanks ਦੀ ਗੱਲ ਨਹੀਂ ਹੈਗੀ, it's our duty, it's our duty to come here, yes.
ਹੂੰ ਹੂੰ
ਤੇ ਹਮੇਸ਼ਾ ਪੰਜਾਬ ਨੇ ਹੀ ਜਾ ਕੇ ਹੈਲਪ ਕੀਤੀ ਹੈ ਲੋਕਾਂ ਲੋਕਾਂ ਦੀ, ਤੇ we should we are here for them now.
ਹੂੰ ਤੇ ਕਿੰਨੇ ਕੁ ਪਰਿਵਾਰਾਂ ਦਾ ਤੁਸੀਂ ਅੱਜ ਲੈ ਕੇ ਆਏ ਹੋ?
ਅੱਸੀ ਪਰਿਵਾਰਾਂ ਦਾ, ਅੱਸੀ।
ਅਸੀਂ ਹੂੰ
ਹਾਂਜੀ।
ਤੇ ਹੁਣ ਤੁਸੀਂ ਇਹ ਪਿੰਡਾਂ 'ਚ ਦੇਖਿਆ ਮਾੜਾ ਮੋਟਾ ਕਿ ਹਜੇ ਫੋਟੋਜ਼ ਤੇ ਹੀ ਦੇਖਿਆ?
ਨਹੀਂ ਨਹੀਂ ਦੇ ਅਜੇ ਨਿਊਜ਼ ਚੈਨਲ ਤੇ ਹੀ ਦੇਖਿਆ, but now you you will be guiding us.
ਜੀ ਜੀ ਬਿਲਕੁਲ।
ਹਾਂਜੀ, ਠੀਕ ਹੈ।
ਤਾਂ ਅ, ਸਰ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭੁਪਿੰਦਰ ਸਰ ਸਾਡੇ ਕੋਲੇ ਮੌਜੂਦ ਨੇ। ਸਰ, ਬਹੁਤ ਸਾਰੇ ਅ, ਸਮਾਜ ਸੇਵੀ ਆ ਰਹੇ ਨੇ ਗੁੜਗਾਉਂ, ਦਿੱਲੀ, ਜਿਵੇਂ ਬਾਈ ਹੁਣੀ ਗੁੜਗਾਉਂ ਤੋਂ ਆਇਆ ਪੂਰਾ ਪਰਿਵਾਰ। ਇਹ ਗੱਲ ਮਾਰਕੀਟ ਦੇ ਵਿੱਚੋਂ ਪਤਾ ਲੱਗਦੀ ਵੀ ਤੁਹਾਡੇ ਨਾਲ ਸੰਪਰਕ ਕਰਕੇ ਆ ਜਾਂਦੇ ਨੇ, ਹਾਲਾਂਕਿ ਤੁਸੀਂ ਵੀ ਕਾਫੀ ਅ, ਉਨੇ ਦਿਨ ਇਹਨਾਂ ਦੇ ਵਿੱਚ ਰਹੇ ਹੋ ਜਿਹੜੇ ਵੀ ਲੋਕ ਵਿਚਾਰੇ ਰੁੜੇ ਨੇ, ਪਰ ਆਹ ਸੇਵਾ ਨੂੰ ਦੇਖ ਕੇ ਕੀ ਲੱਗਦਾ ਕਿ ਫਿਰੋਜ਼ਪੁਰ ਲਈ ਉਮੜ ਆਏ, ਸਾਰੇ ਉਮੜ ਆਏ, ਪੂਰਾ ਭਾਰਤ ਹੀ ਉਮੜ ਆਇਆ?
ਬਿਲਕੁਲ ਜੀ, ਜਿਵੇਂ ਮੈਂ ਕਹਿ ਰਿਹਾ ਸੀਗਾ ਵੀ ਇਹ ਇੱਕ ਜਿਹੜੇ ਸੇਵਾ ਦਾ ਵੀ ਇੱਕ ਹੜ੍ਹ ਹੀ ਆ ਗਿਆ ਵੀ ਹਰ ਤਰੀਕੇ ਦੇ ਨਾਲ ਜਿਹੜੀਆਂ ਵੀ ਚੀਜ਼ਾਂ ਆਪਾਂ ਨੂੰ ਜਿਹੜੇ ਲੋੜਵੰਦਾਂ ਨੂੰ ਚਾਹੀਦੀਆਂ ਸੀਗੀਆਂ, ਉਹ ਜਿੰਨੀ ਲੋੜ ਸੀ ਉਸ ਤੋਂ ਵੱਧ ਹੀ ਆ ਰਿਹਾ।
ਜੀ, ਜੀ।
ਸਗੋਂ ਹੁਣ ਤਾਂ ਇਹ ਕਹਿਣਾ ਪੈ ਰਿਹਾ ਲੋਕਾਂ ਨੂੰ ਵੀ ਤੁਸੀਂ ਹਜੇ ਰੁਕ ਜਾਓ, ਕੁਝ ਦਿਨ ਠਹਿਰ ਕੇ ਜਦੋਂ ਪਾਣੀ ਬਿਲਕੁਲ ਥੱਲੇ ਉਤਰ ਜੂਗਾ, ਉਦੋਂ ਆਪਾਂ ਅਸੈਸ ਕਰ ਸਕਦੇ ਹਾਂ ਵੀ ਕਿਹੜੀ ਕਿਹੜੀ ਆਮ ਕਿਹੜੇ ਪਰਿਵਾਰਾਂ ਨੂੰ ਕੀ ਲੋੜ ਹੈ, ਤਾਂ ਕਿ ਉੱਥੇ ਹੀ ਸੇਵਾ ਜਿਹਨੂੰ ਅਸਲ 'ਚ ਲੋੜ ਆ ਉਹਦੇ ਤੱਕ ਪਹੁੰਚੇ।
ਹੂੰ ਇਸ ਪਰਿਵਾਰ ਨੇ ਵੀ ਤੁਹਾਡੇ ਨਾਲ ਸੰਪਰਕ ਕੀਤਾ, ਕਿਉਂਕਿ ਇਹਨਾਂ ਨੇ ਤੁਹਾਨੂੰ ਵੀ ਵੀਡੀਓ 'ਚ ਦੇਖਿਆ ਹੋਊਗਾ ਵੀ ਅਹ, ਹੋ ਰਿਹਾ ਮਦਦ ਹੋ ਰਹੀ ਲੋਕਾਂ ਦੀ।
ਬਿਲਕੁਲ ਬਿਲਕੁਲ ਜੀ, ਇਹਨਾਂ ਨੇ ਜਦੋਂ ਸੰਪਰਕ ਕੀਤਾ ਤੇ ਮੈਂ ਜਿਹੜਾ ਇਹ ਇੱਥੇ ਆਪਾਂ ਜਦੋਂ ਗੱਲਬਾਤ ਕਰਦੇ ਤੋਂ ਪਤਾ ਲੱਗਦਾ ਸੀਗਾ ਵੀ ਆਮ ਲੋਕਾਂ ਦੇ ਜਿਵੇਂ ਕੱਪੜੇ ਵੀ ਉਹਦੇ 'ਚ ਰੁੜ ਗਏ ਜਾਂ ਕੱਪੜੇ ਖਰਾਬ ਹੋ ਗਏ।
ਹੂੰ ਹੂੰ ਹੂੰ
ਉੱਥੇ ਲਗਾਤਾਰ ਹੀ ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਲੋਕਾਂ ਦੇ ਘਰਾਂ 'ਚ ਪਾਣੀ ਖੜਾ ਰਿਹਾ ਤੇ ਜਿਹੜੇ ਉਹਨਾਂ ਦੇ ਕੱਪੜੇ ਸੀ, ਬੈੱਡ ਸੀ, ਸਾਰਾ ਚੀਜ਼ਾਂ ਹੀ ਉਹਨਾਂ ਦੀ ਖਰਾਬ ਹੋ ਗਈਆਂ। ਤਾਂ ਉਦੋਂ ਇਹ ਚੀਜ਼ਾਂ ਸਾਹਮਣੇ ਆਈਆਂ ਵੀ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਆਉਂਦੇ ਦਿਨਾਂ 'ਚ ਠੰਡ ਵੀ ਆਉਣੀ ਆ, ਕੋਈ ਟਰੈਕ ਸੂਟ ਵਗੈਰਾ, ਲੇਡੀ ਸੂਟ, ਜਿਵੇਂ ਇਹਨਾਂ ਨੇ ਕਾਫੀ ਕੁਛ ਇਹਨਾਂ ਨੇ ਵੀ ਸੁਜੈਸ਼ਨ ਕੀਤੀਆਂ ਆਪਦੀਆਂ, ਉਹ ਲੈ ਕੇ ਆਏ। ਤੇ ਕੁਛ ਜਿਹੜੇ ਫੋਲਡਿੰਗ ਬੈੱਡਸ ਆ, ਗੱਦੇ ਆ, ਚਾਦਰਾਂ ਆ, ਸਿਰਹਾਣੇ ਆ, ਇਹ ਸਾਰਾ ਕੁਛ ਜਿਹੜੇ ਘਰਾਂ 'ਚ ਖਰਾਬ ਹੋ ਗਿਆ ਸਮਾਨ, ਤੇ ਉਹ ਐਟਲੀਸਟ ਇਹਨਾਂ ਵੱਲੋਂ ਇੱਕ ਵਧੀਆ ਉਪਰਾਲਾ ਜਿਹਦੇ ਨਾਲ ਜਿਹੜੇ ਗਰੀਬ ਘਰ ਹੈ, ਜਿਨ੍ਹਾਂ ਦਾ ਨੁਕਸਾਨ ਵੀ ਜ਼ਿਆਦਾ ਹੋ ਗਿਆ, ਉਹਨਾਂ ਨੂੰ ਇੱਕ ਸੌਣ ਦੀ ਜਗ੍ਹਾ, ਇੱਕ ਮੰਜੇ ਤੇ ਆ ਬਿਸਤਰੇ ਤੇ ਐਵੇਂ ਹੀ ਜਿਹੜੀ ਜ਼ਰੂਰਤਮੰਦ ਚੀਜ਼ਾਂ ਹੈਗੀਆਂ ਜ਼ਰੂਰੀ ਜਿਹੜੀਆਂ, ਉਹ ਮਿਲ ਜਾਣਗੀਆਂ।
ਹੂੰ ਬਿਲਕੁਲ। ਤਾਂ ਅ, ਅਸੀਂ ਇਹ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਲੋਕ ਪੀੜਤ ਹੋਏ ਨੇ, ਜਿਵੇਂ ਰੁੜੇ ਨੇ, ਜਿਵੇਂ ਉਹਨਾਂ ਦੇ ਘਰਾਂ ਦੀਆਂ ਛੱਤਾਂ ਤੱਕ ਪਾਣੀ ਪਹੁੰਚਿਆ ਔਰ ਸਮਾਨ ਛੱਤਾਂ ਤੇ ਰੱਖਣ ਲਈ ਬੱਚੇ ਬਜ਼ੁਰਗ ਮਜਬੂਰੀ 'ਚ ਬੈਠੇ ਰਹੇ, ਪਰ ਅੱਜ ਉਹਨਾਂ ਨੂੰ ਇੱਕ ਜਰੀਆ ਮਿਲਿਆ, ਇੱਕ ਉਮੀਦ ਮਿਲੀ ਆ ਉਹਨਾਂ ਨੂੰ। ਰੱਬ ਰੂਪੀ ਉਹ ਬੰਦੇ ਆਏ ਨੇ ਜਿਹੜੇ ਉਹਨਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਨੇ। ਹਾਲਾਂਕਿ ਰਿਲੇਸ਼ਨ ਕੋਈ ਨਹੀਂ ਹੁੰਦਾ, ਸਿਰਫ ਇਨਸਾਨੀਅਤ ਦਾ ਰਿਲੇਸ਼ਨ ਆ ਹੁਣ ਅੱਜ ਦੇ ਸਮੇਂ 'ਚ ਦੇਖਿਆ ਜਾਵੇ, ਔਰ ਉਹ ਇਨਸਾਨੀਅਤ ਅੱਜ ਖੜੀ ਆ ਉਹਨਾਂ ਲੋਕਾਂ ਦੇ ਨਾਲ ਜਿਹੜੇ ਲੋਕ ਪੀੜਤ ਹੋਏ ਨੇ। ਔਰ ਇਹਨਾਂ ਨੇ ਹਜੇ ਉਹ ਏਰੀਆ ਵੀ ਨਹੀਂ ਦੇਖਿਆ, ਸਿਰਫ ਨਿਊਜ਼ ਤੇ ਦੇਖਿਆ ਸਿਰਫ ਔਰ ਸਿਰਫ ਵੀ ਕੀ ਹਾਲਾਤ ਨੇ। ਜਦੋਂ ਰਿਐਲਿਟੀ 'ਚ ਇਹ ਵੀ ਦੇਖਣਗੇ ਤਾਂ ਸ਼ਾਇਦ ਇਹਨਾਂ ਨੂੰ ਵੀ ਪਤਾ ਲੱਗੂਗਾ ਵੀ ਕਿੰਨੀ ਕੁ ਗਰੀਬੀ ਔਰ ਕਿੰਨੇ ਕੁ ਪੀੜਤ ਲੋਕ ਵਿਚਾਰੇ ਨੇ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਅੱਜ ਵੀ ਬੈਠੇ ਹੋਏ ਨੇ। ਚਾਹੇ ਕਿ ਪਾਣੀ ਘਟਣਾ ਸ਼ੁਰੂ ਹੋ ਗਿਆ, ਪਰ ਪਾਣੀ ਘਟਣ ਤੋਂ ਬਾਅਦ ਫਸਲਾਂ ਤਾਂ ਖਤਮ ਹੋ ਚੁੱਕੀਆਂ ਨੇ, ਘਰਾਂ ਦੀਆਂ ਨੀਹਾਂ ਵੀ ਬਹਿ ਚੁੱਕੀਆਂ ਨੇ। ਹੁਣ ਮਦਦਗਾਰਾਂ ਦੀ ਲੋੜ ਸੀ, ਪਰ ਹੁਣ ਲਗਾਤਾਰ ਮਦਦ ਕਰਨ ਦੇ ਲਈ ਰੱਬ ਦੇ ਬੰਦੇ ਲਗਾਤਾਰ ਫਿਰੋਜ਼ਪੁਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪਹੁੰਚ ਰਹੇ ਨੇ। ਬਾਕੀ ਇਹਨਾਂ ਪਰਿਵਾਰਾਂ ਦੇ ਲਈ ਤੁਸੀਂ ਵੀ ਅਰਦਾਸ ਕਰਿਓ ਕਿ ਦਿਨ ਦੁੱਗਣੀ ਰਾਤ ਚੌਗਣੀ ਇਹ ਵੀ ਤਰੱਕੀ ਕਰਨ, ਜਿਨ੍ਹਾਂ ਨੇ ਸੋਚਿਆ ਉਹਨਾਂ ਲੋਕਾਂ ਲਈ ਜਿਹੜੇ ਲੋਕ ਪੀੜਤ ਸੀ, ਜਿਨ੍ਹਾਂ ਨੂੰ ਜ਼ਰੂਰਤ ਸੀ। ਤੁਹਾਡੀ ਕੋਈ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਦੇਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। ਫਿਰੋਜ਼ਪੁਰ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਮਦਦ ਲੈ ਕੇ ਦਿੱਲੀ ਤੋਂ ਵੀ ਪਰਿਵਾਰ ਆਏ ਨੇ। ਹਾਲਾਂਕਿ ਕੰਟੇਨਰ ਭਰ ਕੇ ਉਹਨਾਂ ਲੋਕਾਂ ਦੇ ਲਈ ਲੈ ਕੇ ਆਏ ਨੇ ਜਿਨ੍ਹਾਂ ਦਾ ਸਮਾਨ, ਘਰ-ਬਾਰ ਹੜ੍ਹਾਂ ਦੇ ਵਿੱਚ ਰੁੜ ਗਿਆ। ਪੂਰੀ ਗੱਲਬਾਤ ਕਰਦੇ ਹਾਂ। ਹਾਲਾਂਕਿ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਹੋਣਾ ਦੇ ਕੋਲੇ ਇਹਨਾਂ ਨੇ ਸੰਪਰਕ ਕੀਤਾ, ਗੱਲਬਾਤ ਕੀਤੀ ਔਰ ਹੁਣ ਜਿਹੜੇ ਨੇ ਇਹ ਸਮਾਨ ਘਰਾਂ ਦੇ ਵਿੱਚ ਵੰਡਣ ਦੇ ਲਈ ਰਵਾਨਾ ਹੋ ਰਹੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਗੁੜਗਾਵਾਂ ਤੋਂ ਆਈ ਹਾਂ।
ਜੀ।
ਤੇ ਜਦੋਂ ਪਤਾ ਲੱਗਿਆ ਕਿ ਪੰਜਾਬ ਵਿੱਚ ਸਾਡੇ ਭੈਣ ਭਰਾਵਾਂ ਨੂੰ ਇੰਨੀ ਔਖ ਹੋ ਰਹੀ ਹੈਗੀ ਹੈ, ਤੇ ਵਾਹਿਗੁਰੂ ਦੀ ਮਿਹਰ ਹੋਈ ਹੈ, ਹੁਕਮ ਹੋਇਆ, ਤੇ ਉਹਨਾਂ ਦੀ ਮਦਦ ਵਾਸਤੇ ਆਪਾਂ ਇੱਥੇ ਆਏ ਹਾਂ।
ਜੀ।
ਤੇ ਇਹ ਮਦਦ ਦਾ ਸਾਰਾ ਸ਼੍ਰੇਅ ਆਪਣਾ ਐਸਐਸਪੀ ਭੁਪਿੰਦਰ ਸਿੰਘ ਜੀ ਦੇ ਅੰਡਰ ਸਾਰਾ ਕੰਮ ਹੋਇਆ ਹੈ ਕਿ ਜਿਹੜਾ ਉਹਨਾਂ ਨੇ ਸਾਨੂੰ ਗਾਈਡ ਕੀਤਾ ਕਿ ਵਾਹਿਗੁਰੂ ਦੀ ਬੜੀ ਮਿਹਰ ਹੈ ਕਿ ਇੱਥੇ ਰਾਸ਼ਨ ਰਸਦ ਬਹੁਤ ਜ਼ਿਆਦਾ ਪਹੁੰਚਿਆ ਹੋਇਆ ਹੈ। ਹੁਣ ਲੋਕਾਂ ਨੂੰ ਜਿਹੜੇ ਸਿਰ ਤੇ ਕੱਜਣ ਵਾਸਤੇ ਤਰਪਾਲ ਚਾਹੀਦੀ ਹੈ, ਮੰਜੇ ਚਾਹੀਦੇ ਨੇ, ਜੋ ਵੀ ਉਹਨਾਂ ਦਾ ਸਮਾਨ ਸੀ, ਤੇ ਸਾਰਾ ਉਹਨਾਂ ਦੀ ਗਾਈਡੈਂਸ ਦੇ ਅੰਡਰ ਹੀ ਆਪਾਂ ਸਮਾਨ ਸਾਰਾ ਪ੍ਰੋਕਿਉਰ ਕੀਤਾ ਤੇ ਲੈ ਕੇ ਇੱਥੇ ਆਏ ਹੈਗੇ ਆ।
ਜੀ। ਹੂੰ ਤੁਹਾਡਾ ਤੁਸੀਂ ਪਹਿਲਾਂ ਗਏ ਹੋ ਅੱਗੇ, ਦੇਖਿਆ ਪਿੰਡਾਂ ਦੇ ਵਿੱਚ ਮਾਹੌਲ ਕਿਹੋ ਜਿਹਾ?
ਨਹੀਂ, ਮੈਂ ਦੇਖਿਆ ਨਹੀਂ, ਬਟ ਟੀਵੀ ਦੇ ਥਰੂ ਦੇਖਿਆ। ਬਟ ਹੁਣੇ ਆਪਾਂ ਜਿਹੜੇ ਰੂਟ ਤੋਂ ਆ ਰਹੇ ਸੀ ਤੇ ਉੱਥੇ ਗੂਗਲ ਦੇ ਥਰੂ ਜ਼ਰੂਰ ਪਤਾ ਲੱਗ ਰਿਹਾ ਸੀ ਕਿ ਇਹ ਫਲੱਡ ਰਿਲੇਟਡ ਏਰੀਆ ਜਿੱਥੇ ਫਲੱਡ ਇਫੈਕਟ ਸਭ ਤੋਂ ਜ਼ਿਆਦਾ ਕੀਤਾ, ਬਟ ਅਦਰਵਾਈਜ਼ ਹੁਣ ਤੱਕ ਮੈਂ ਗਈ ਨਹੀਂ ਹੈਗੀ।
ਹੂੰ ਕੀ ਸੇਵਾ ਲੈ ਕੇ ਆਏ ਹੋ ਇਹਨਾਂ ਲੋਕਾਂ ਲਈ ਜਿਹੜੇ ਪੀੜਤ ਹੋ ਗਏ ਨੇ, ਰੁੜ ਗਏ ਨੇ, ਘਰ ਵੀ ਰੁੜ ਗਏ ਨੇ, ਪਰਿਵਾਰ ਵੀ ਰੁੜ ਗਏ ਨੇ?
ਸੋ
ਕੀ ਮਦਦ ਲੈ ਕੇ ਆਏ ਹੋ ਤੁਸੀਂ ਇਸ ਕੰਟੇਨਰ ਦੇ ਵਿੱਚ?
ਦੇਖੋ, ਮਦਦ ਵਾਹਿਗੁਰੂ ਕਰਦਾ ਹੈ, ਆਪਾਂ ਤੇ ਸਿਰਫ ਇੱਕ ਜ਼ਰੀਆ ਬੰਨੇ ਹਾਂ।
ਜੀ।
ਔਰ ਮਦਦ ਇਹ ਨਹੀਂ ਕਿ ਆਪਾਂ ਕੀਤੀ ਹੈ, ਸਾਡੇ ਪੂਰੇ ਪਰਿਵਾਰ ਦੇ ਸਦੱਸਿਆ।